ਅੱਜ ਆਪਣੇ ਗੁਰਾਇਆ ਪੁਲਿਸ ਨੂੰ ਫਗਵਾੜਾ ਫਿਲੌਰ ਸਬ ਡਿਵੀਜ਼ਨ ਦੇ ਵਿੱਚ ਉਸ ਵਕਤ ਬੜੀ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਦੋ ਟਰੱਕ ਤੇ ਇੱਕ ਸੋਨਾਲਿਕਾ ਟਰੈਕਟਰ ਜਿਹੜਾ ਆ ਉਹਨੂੰ, ਉਹਦੇ ਵਿੱਚੋਂ ਚਾਰ ਬੰਦਿਆਂ ਨੂੰ ਅਰੈਸਟ ਕਰਕੇ 63 ਕਿਲੋਗ੍ਰਾਮ ਦੇ ਹੈਰੋਇਨ ਜਿਹੜੀ ਆ, Afeem ਜਿਹੜੀ ਆ, ਉਹ ਰਿਕਵਰ ਕੀਤੀ ਹੈ। ਅੱਜ 2 ਵਜੇ ਦੇ ਕਰੀਬ ਜਿਹੜਾ ਐਸਐਚਓ ਗੁਰਾਇਆ ਨੇ ਨਾਕਾ ਲਾਇਆ ਸੀ, ਜਦੋਂ ਉਹਨਾਂ ਕੋਲ ਮੁਖਬਰ ਖਾਸ ਦੀ ਇਤਲਾਹ ਆਈ ਕਿ ਇੰਫਾਲ ਤੋਂ ਜਗਜੀਤ ਸਿੰਘ ਨਾਮ ਦਾ ਬੰਦਾ ਆਪਣੇ ਸਾਥੀਆਂ ਦੇ ਨਾਲ ਜਿਹੜੀ ਆ Afeem ਖਰੀਦ ਕੇ ਚਾਹ ਪੱਤੀ ਦੇ ਵਿੱਚ ਜਿਹੜੀ ਲਿਆ ਕੇ ਬਿਲਟੀ ਦੇ ਵਿੱਚ ਜੋ ਅੰਮ੍ਰਿਤਸਰ ਡਿਲੀਵਰ ਕਰਨੀ ਸੀ ਲਿਆ ਰਿਹਾ, ਅਗਰ ਨਾਕਾ ਲਗਾਇਆ ਜਾਏ ਤੇ ਉਹਨੂੰ ਫੜਿਆ ਜਾ ਸਕਦਾ। ਜੋ ਇਹਨਾਂ ਨਾਕਾ ਲਗਾ ਕੇ ਜਦੋਂ PB 10 HA 9921 ਤੇ PB 10 HA 6191 ਤੇ ਇੱਕ ਟਰੈਕਟਰ ਟਰਾਲੀ ਸੋਨਾਲਿਕਾ ਜਿਹੜਾ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਤਲਾਸ਼ੀ ਲਈ ਗਈ। ਇਹਨਾਂ ਨੇ ਸਪੈਸ਼ਲ ਜਿਹੜੇ ਇੱਕ ਤੇਲ ਵਾਲੀ ਟੈਂਕੀ ਦੇ ਕੋਲ ਟਰੱਕ ਵਾਲਿਆਂ ਨੇ ਆਪਣੇ ਸਪੈਸ਼ਲ ਖਾਨੇ ਬਣਾਏ ਹੋਏ ਸੀ Afeem ਨੂੰ ਲੁਕਾਉਣ ਲਈ, ਜੋ ਟਰੱਕ ਨੰਬਰ 9921 ਦੇ ਵਿੱਚੋਂ, ਜਿਸ ਨੂੰ ਕਿ ਗੁਰਪ੍ਰੀਤ ਸਿੰਘ ਚਲਾ ਰਿਹਾ ਸੀਗਾ, ਇਹਦਾ ਕਜ਼ਨ ਬ੍ਰਦਰ, ਉਹਦੇ ਵਿੱਚੋਂ 10 ਕਿਲੋ Afeem ਜਿਹੜੀ ਬਰਾਮਦ ਹੋਈ। ਜਿਹੜਾ ਟਰੱਕ ਨੰਬਰ 6191 ਹੈ, ਉਸ ਨੂੰ ਹਰਮੋਹਨ ਸਿੰਘ ਚਲਾ ਰਿਹਾ ਸੀਗਾ, ਉਹਦੇ ਵਿੱਚੋਂ ਇਹਨਾਂ ਨੂੰ 20 ਕਿਲੋ Afeem ਬਰਾਮਦ ਹੋਈ। ਔਰ ਜਿਹੜਾ ਸੋਨਾਲਿਕਾ ਟਰੈਕਟਰ ਹੈ, ਜਿਸ ਨੂੰ ਕਿ ਜਗਜੀਤ ਸਿੰਘ ਖੁਦ ਚਲਾ ਰਿਹਾ ਸੀਗਾ, ਉਹਦੇ ਵਿੱਚੋਂ 33 ਕਿਲੋ Afeem ਜਿਹੜੀ ਹੈ ਬਰਾਮਦ ਹੋਈ। ਜੋ ਇਹਨਾਂ ਚਾਰਾਂ ਨੂੰ ਉਹਦੇ ਵਿੱਚ 15 NDPS act ਔਰ 31A ਜਿਹੜੀ NDPS act ਜਿਹੜੀ ਉਹ ਲਗਾ ਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 2 ਥਾਣਾ ਗੁਰਾਇਆ ਦੇ ਵਿੱਚ ਦਰਜ ਕੀਤਾ ਗਿਆ। ਜਿਹੜੀ 31A ਧਾਰਾ ਆ, ਇਹ ਉਸ ਤੇ ਲੱਗਦੀ ਹੈ ਜੋ ਪਹਿਲਾਂ ਵੀ NDPS ਦੇ ਵਿੱਚ ਸਜ਼ਾ ਹੋ ਸਕੇ ਔਰ ਅਗਰ ਇਹਦੀ ਅੱਛੀ ਤਰ੍ਹਾਂ ਪੈਰਵਾਈ ਕੀਤੀ ਜਾ ਸਕੇ ਤੇ ਇਹਨਾਂ ਨੂੰ ਫਾਂਸੀ ਵੀ ਹੋ ਸਕਦੀ ਹੈ। ਸੋ ਇਹ ਪਹਿਲਾ ਮੁਕੱਦਮਾ ਜਿਹਦੇ 'ਚ ਅਸੀਂ 31A ਲਗਾਈ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਹੈ ਇਹਦੇ ਵਿੱਚ ਹੋ ਸਕੇ।
ਦੁਬਾਰਾ ਡਿਫਾਈਨ ਕਰਨਾ 31 ਨੂੰ, ਦੁਬਾਰਾ ਡਿਫਾਈਨ ਕਰਨਾ।
31A ਧਾਰਾ ਦੇ ਵਿੱਚ ਉਸ ਬੰਦੇ ਦੇ ਲੱਗਦੀ ਹੈ ਜਿਹੜਾ ਪਹਿਲਾਂ NDPS 'ਚ ਸਜ਼ਾ ਹੋ ਚੁੱਕਿਆ ਹੋਵੇ ਔਰ ਦੁਬਾਰਾ ਫਿਰ ਉਹੀ ਕੰਮ ਕਰਦਾ ਹੋਵੇ। ਇਹ ਇੱਕ ਪੁਰਾਣੇ ਕੇਸ ਦੇ ਵਿੱਚ 10 ਸਾਲ ਦੀ ਕੈਦ ਕੱਟ ਚੁੱਕਿਆ, ਉਹਦੇ ਵਿੱਚ 5 ਸਾਲ ਕੈਦ ਪੂਰੀ ਕਰਕੇ ਛੁੱਟੀ ਤੇ ਆਇਆ ਹੋਇਆ ਔਰ ਦੁਬਾਰਾ ਇਹਨੇ ਆ ਕੇ Smuggling ਸ਼ੁਰੂ ਕਰਤੀ ਹੈ। ਜੋ ਇਹਦੀ ਪੁੱਛਗਿੱਛ ਤੋਂ ਪਤਾ ਲੱਗਾ ਵੀ ਇਹਨੇ ਸਾਰਾ ਸਮਾਨ ਜਿਹੜਾ ਆ ਇੰਫਾਲ ਤੋਂ ਚਾਹ ਪੱਤੀ 'ਚ ਖਰੀਦ ਲੈ ਕੇ ਆ ਰਿਹਾ ਸੀ ਔਰ ਅੰਮ੍ਰਿਤਸਰ ਇਹਨੇ ਡਿਲੀਵਰ ਕਰਨਾ ਸੀ। 1,30,000 ਰੁਪਏ ਕਿਲੋ ਦੇ ਹਿਸਾਬ ਨਾਲ ਇਹ Afeem ਲੈ ਕੇ ਆਉਂਦਾ ਸੀ ਔਰ ਤਕਰੀਬਨ 2 ਤੋਂ 2.5 ਲੱਖ ਰੁਪਏ ਕਿਲੋ ਇਹ ਅੱਗੇ ਵੇਚਦੇ ਸੀਗੇ। ਇਹਨਾਂ ਦੇ ਨਾਲ ਮੇਨ ਸਮਗਲਰ ਕੁਝ ਅੰਮ੍ਰਿਤਸਰ ਦੇ ਨੇ, ਜੋ ਇਹਨਾਂ ਨੂੰ ਹੀ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ। 1,30,000 ਰੁਪਏ ਕਿਲੋ ਹੈ, 63 ਕਿਲੋ ਹੈ ਟੋਟਲ ਜਿਹੜੀ ਖਰੀਦ ਕੇ ਲਿਆਏ ਆ, 2 ਤੋਂ 2.5 ਲੱਖ ਰੁਪਏ ਕਿਲੋ ਇਹ ਵੇਚਦੇ। ਇਸ ਲਈ ਇਹ ਪੁਰਾਣੇ ਇਹਨਾਂ ਸਾਰਿਆਂ ਦੇ ਉੱਪਰ ਦੋ ਦੋ ਤਿੰਨ ਤਿੰਨ ਪਰਚੇ ਆ। ਜਿਸ ਤਰ੍ਹਾਂ ਦੋਸ਼ੀ ਗੁਰਪ੍ਰੀਤ ਸਿੰਘ ਤੇ ਦੋ ਪਰਚੇ ਆ ਪਹਿਲਾਂ, ਜਰਨੈਲ ਸਿੰਘ ਦੇ ਉੱਪਰ, ਇਹ ਲੁਧਿਆਣੇ ਦਾ ਰਹਿਣ ਵਾਲਾ, ਹਰਮੋਹਨ ਸਿੰਘ ਤੇ ਵੀ ਇੱਕ ਪਰਚਾ ਹੈਗਾ 382 ਦਾ, ਜਗਜੀਤ ਸਿੰਘ ਤੇ ਵੀ ਇੱਕ ਪਰਚਾ ਹੈਗਾ 68 ਨੰਬਰ ਪਟਿਆਲੇ 'ਚ ਦਰਜ।
ਕਿੰਨੇ ਸਾਲ ਤੋਂ ਇਹ ਕੰਮ ਕਰਦੇ ਆ ਰਹੇ ਆ?
2012 ਤੋਂ ਇਹਦੇ 'ਚ ਪਹਿਲਾ ਪਰਚਾ ਦਰਜ ਹੋਇਆ ਸੀ ਜਗਜੀਤ ਸਿੰਘ, ਜਿਹ 'ਚ ਇਹਨੂੰ 10 ਸਾਲ ਕੈਦ ਹੋਈ।